ਇਹ ਦਿਨ ਆਉਂਦਾ, ਇਹਨੂੰ ਆਪਾਂ ਭਾਗਾ ਦਿਨ ਕਹਿ ਸਕਦੇ ਹਾਂ, ਜਿਸ ਦਿਨ Maharaja Dilip Singh ਦਾ ਆਪਣੇ ਸਿੰਘਾਸਨ ਉੱਤੇ ਬੈਠਣ ਦਾ ਆਖਰੀ ਦਿਨ ਸੀ। ਇਸ ਐਲਾਨ ਕਾਰਨ ਸਾਰੇ ਦਰਬਾਰੀ ਅਤੇ ਕਰਮਚਾਰੀ ਸਹਿਮੇ ਹੋਏ ਸਨ। ਕਿਸੇ ਦੇ ਮੂੰਹ ਵਿੱਚੋਂ ਚੂੰ ਤੱਕ ਨਹੀਂ ਨਿਕਲੀ। ਅੰਗਰੇਜ਼ਾਂ ਅਤੇ Maharaja Dilip Singh ਵਿਚਕਾਰ ਜੋ ਸੁਲ੍ਹਾਨਾਮਾ ਜਾਂ ਜੋ ਸੰਧੀ ਹੋਈ ਸੀ ਉਸ ਟਾਈਮ, ਉਸ ਦੀਆਂ ਸ਼ਰਤਾਂ ਸਨ। ਉਸ ਟਾਈਮ Maharaja Dilip Singh ਦੀ 11 ਸਾਲ ਦੀ ਉਮਰ ਸੀ। ਪਹਿਲੀ ਸ਼ਰਤ ਸੀ, Maharaja Dilip Singh ਆਪਣੇ ਵਾਰਸਾਂ ਵੱਲੋਂ ਅਤੇ ਆਪਣੇ ਉੱਤਰਾਧਿਕਾਰੀਆਂ ਵੱਲੋਂ ਪੰਜਾਬ ਦੇ ਸਾਰੇ ਹੱਕ ਅੰਗਰੇਜ਼ਾਂ ਨੂੰ ਸੌਂਪਦਾ ਹੈ ਜਾਂ ਆਪਣੇ ਦਾਅਵਿਆਂ ਨੂੰ ਤਿਆਗਦਾ ਹੈ। ਦੂਜੀ ਸ਼ਰਤ ਸੀ, ਲਾਹੌਰ ਦਰਬਾਰ ਵਿੱਚ ਅੰਗਰੇਜ਼ੀ ਸਰਕਾਰ ਦਾ ਜੋ ਕਰਜ਼ਾ ਹੈ, ਉਸ ਦੇ ਬਦਲੇ, ਇਸ ਲੜਾਈਆਂ ਦੇ ਖਰਚੇ ਦੇ ਬਦਲੇ ਲਾਹੌਰ ਰਿਆਸਤ ਦੀ ਹਰ ਤਰ੍ਹਾਂ ਦੀ ਜਾਇਦਾਦ ਜਿੱਥੇ ਵੀ ਹੋਵੇ ਅੰਗਰੇਜ਼ ਸਰਕਾਰ ਜ਼ਬਤ ਕਰ ਲਏਗੀ। ਕੋਹੀਨੂਰ ਹੀਰਾ ਜੋ Maharaja Ranjit Singh ਨੇ ਸ਼ਾਹ ਸ਼ੁਜਾ ਕੋਲੋਂ ਲਿਆ ਸੀ, ਉਹ ਲਾਹੌਰ ਦਾ Maharaja Dilip Singh ਇੰਗਲੈਂਡ ਦੀ ਮਲਕਾ ਨੂੰ ਭੇਟ ਕਰੇਗਾ। Maharaja Dilip Singh ਆਪਣੇ ਸੰਬੰਧੀਆਂ ਦੀ ਅਤੇ ਰਿਆਸਤ ਦੇ ਨੌਕਰਾਂ ਦੀ ਸਹਾਇਤਾ ਲਈ ਈਸਟ ਇੰਡੀਆ ਕੰਪਨੀ ਪਾਸੋਂ ਇੱਕ ਰਕਮ, ਇੱਕ ਪੈਨਸ਼ਨ ਲਏਗਾ, ਜੋ ਕੰਪਨੀ ਵੱਲੋਂ ਮਨਜ਼ੂਰ ਕੀਤੇ ਰੁਪਈਏ 4 ਲੱਖ ਤੋਂ ਘੱਟ ਅਤੇ 5 ਲੱਖ ਤੋਂ ਵੱਧ ਨਹੀਂ ਹੋਵੇਗੀ। ਇੱਕ ਤਰ੍ਹਾਂ ਦਾ ਪੰਜਾਬ ਤੇ ਕਬਜ਼ਾ ਕਰਕੇ ਪੰਜਾਬ ਦੇ ਮਹਾਰਾਜੇ ਨੂੰ ਪੈਨਸ਼ਨ ਤੇ ਲੈ ਆਂਦਾ ਗਿਆ। ਅੰਗਰੇਜ਼ Maharaja Dilip Singh ਤੋਂ ਦਸਤਖਤ ਕਰਵਾ ਕੇ ਹੀਰਾ ਆਪਣੀ ਮਲਕਾ ਨੂੰ ਭੇਂਟ ਦੇ ਰੂਪ ਵਿੱਚ ਲੈ ਲੈਂਦੇ ਹਨ। Maharaja Dilip Singh ਉਮਰ ਵਿੱਚ ਭਾਵੇਂ ਛੋਟਾ ਸੀ, ਪਰ ਉਸ ਨੂੰ ਇੰਨੀ ਕੁ ਸਮਝ ਪੈਣ ਲੱਗ ਪਈ ਸੀ ਕਿ ਉਹ ਕਹਿਣ ਦੀ ਖਾਤਰ ਹੀ ਮਹਾਰਾਜਾ ਰਹਿ ਗਿਆ ਹੈ। ਈਸਟ ਇੰਡੀਆ ਕੰਪਨੀ ਦੇ ਅਫਸਰ ਅਤੇ ਹੋਰ ਕਰਮਚਾਰੀ ਪੂਰੀ ਤਰ੍ਹਾਂ ਸੰਤੁਸ਼ਟ ਅਤੇ ਭੈ ਰਹਿਤ ਹੋ ਗਏ ਸਨ, ਕਿਉਂਕਿ ਖਾਲਸਾ ਫੌਜਾਂ ਦਾ ਉਹਨਾਂ ਨੂੰ ਕੋਈ ਡਰ ਨਹੀਂ ਰਹਿ ਗਿਆ ਸੀ। ਪੰਜਾਬ ਉੱਤੇ ਪੂਰਾ ਕਬਜ਼ਾ ਹੋ ਗਿਆ ਸੀ। Maharani Jind Kaur ਨੂੰ ਬਨਾਰਸ ਵਿੱਚ ਲਿਆਂਦਾ ਜਾਂਦਾ। ਕੁਝ ਸਮਾਂ ਬੀਤਦਾ। ਉਹਨਾਂ ਦੇ ਪੁਰਾਣੇ ਵਕੀਲ ਸਰਦਾਰ ਜੀਵਨ ਸਿੰਘ ਨੇ ਅੰਗਰੇਜ਼ਾਂ ਪਾਸੋਂ ਮਹਾਰਾਣੀ ਨੂੰ ਮਿਲਣ ਦੀ ਇਜਾਜ਼ਤ ਮੰਗੀ, ਪਰ ਸਰਕਾਰ ਨੇ ਇਜਾਜ਼ਤ ਨਾ ਦਿੱਤੀ। ਇਸ ਦੇ ਪਿੱਛੋਂ ਸਰਦਾਰ ਜੀਵਨ ਸਿੰਘ ਕਲਕੱਤੇ ਗਿਆ ਅਤੇ ਗਵਰਨਰ ਜਨਰਲ ਕੋਲ ਜਾ ਕੇ ਮਹਾਰਾਣੀ ਨੂੰ ਮਿਲਣ ਲਈ ਇਜਾਜ਼ਤ ਦੇਣ ਦੀ ਬੇਨਤੀ ਕੀਤੀ, ਪਰ ਉੱਤਰ ਘੜਿਆ ਘੜਾਇਆ ਸੀ ਕਿ ਅਸੀਂ ਇਜਾਜ਼ਤ ਨਹੀਂ ਦੇ ਸਕਦੇ। Maharani Jind Kaur ਨੂੰ ਬਹੁਤ ਜ਼ੁਲਮ ਸਹਿਣੇ ਪੈਂਦੇ ਨੇ। ਉਹਨਾਂ ਬਾਰੇ ਵੱਖੋ ਵੱਖਰੇ ਇਤਿਹਾਸਕਾਰਾਂ ਨੇ ਵੱਖ-ਵੱਖ ਲਿਖਿਆ ਹੈ। ਇੱਕ ਇਤਿਹਾਸਕਾਰ ਅਨੁਸਾਰ Maharani Jind Kaur 19 ਅਪ੍ਰੈਲ 1849 ਨੂੰ ਸੰਤਣੀ ਦੇ ਭੇਸ ਵਿੱਚ ਚੁਨਾਰ ਤੋਂ ਨਿਕਲਦੀ ਹੈ। ਵੱਖ-ਵੱਖ ਲਿਖਿਆ ਗਿਆ ਹੈ, ਕੋਈ ਕਹਿੰਦਾ ਹੈ ਕਿ ਇਹਨਾਂ ਦੇ ਨਾਲ ਦੋ ਦਾਸੀਆਂ ਸੀ। ਇਤਿਹਾਸਕਾਰਾਂ ਨੇ ਮਹਾਰਾਣੀ ਜਿੰਦਾ ਦੀ ਕੈਦ ਤੋਂ ਬਾਅਦ ਨੇਪਾਲ ਪਹੁੰਚਣ ਬਾਰੇ ਵੱਖੋ ਵੱਖਰੇ ਤਰੀਕੇ ਨਾਲ ਲਿਖਿਆ ਹੈ। ਜਿੰਦ ਕੌਰ 19 ਅਪ੍ਰੈਲ 1849 ਨੂੰ ਸੰਤਣੀ ਦਾ ਭੇਸ ਵਟਾ ਕੇ ਚੁਨਾਰ ਦੇ ਕਿਲੇ ਵਿੱਚੋਂ ਨਿਕਲਦੇ ਹਨ ਅਤੇ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਨਾਲ ਦੋ ਦਾਸੀਆਂ ਸਨ, ਜਿਨ੍ਹਾਂ ਚੋਂ ਇੱਕ ਫੜੀ ਗਈ ਸੀ ਅਤੇ ਦੂਜੀ ਨੇਪਾਲ ਪਹੁੰਚਣ ਵਿੱਚ Maharani Jind Kaur ਦੇ ਨਾਲ ਸਫਲ ਹੋ ਗਈ ਸੀ। ਜਦੋਂ ਰਸਤੇ ਵਿੱਚ ਇਹ ਦੋਨੋਂ ਜਣੀਆਂ ਜਾ ਰਹੀਆਂ ਸਨ ਤਾਂ ਸਾਹਮਣੇ ਇਹਨਾਂ ਨੂੰ ਜੰਗਲ ਵਿੱਚ ਦੋ ਬੰਦੇ ਦਿਖਾਈ ਦਿੱਤੇ। ਜਦੋਂ ਉਹ ਦੋ ਬੰਦੇ ਇਹਨਾਂ ਕੋਲ ਪਹੁੰਚਦੇ ਹਨ, ਪਹਿਲਾ ਬੰਦਾ ਕਹਿੰਦਾ ਹੈ, ਅੱਜ ਬਹੁਤ ਚੰਗਾ ਸ਼ਗਨ ਹੋਇਆ ਹੈ, ਕਿਉਂਕਿ ਦੋ ਸਾਧਨੀਆਂ ਦੇ ਜੰਗਲ ਵਿੱਚ ਦਰਸ਼ਨ ਹੋ ਗਏ। Maharani Jind Kaur ਕਿੱਥੇ ਪੰਜਾਬ ਦੀ ਮਹਾਰਾਣੀ ਸੀ, ਕਿੱਥੇ ਉਹ ਅੱਜ ਜੰਗਲ ਦੇ ਵਿੱਚ ਇੱਕ ਅਣਜਾਣ ਬਣ ਕੇ ਇੱਕ ਭੇਸ ਵਟਾ ਕੇ ਜਾ ਰਹੇ ਸਨ। ਤਾਂ ਉਹ Maharani Jind Kaur ਉਸ ਬੰਦੇ ਨੂੰ ਕਹਿੰਦੇ ਨੇ ਕਿ ਜਿਸ ਮੁਹਿੰਮ ਤੇ ਵੀ ਜਾ ਰਹੇ ਹੋ, ਗੁਰੂ ਫਤਿਹ ਕਰੇਗਾ। Maharani Jind Kaur ਨੂੰ ਚੁਨਾਰ ਦੇ ਕਿਲ੍ਹੇ ਵਿੱਚ ਇੱਕ ਸਖਤ ਪਹਿਰੇ ਤੇ ਹੀ ਰੱਖਿਆ ਹੋਇਆ ਸੀ। ਜਦੋਂ Maharani Jind Kaur ਪੰਜਾਬ ਦੇ ਹਿੱਸੇ ਵਿੱਚ ਸੀ ਤਾਂ ਅੰਗਰੇਜ਼ਾਂ ਨੂੰ ਸਖਤੀ ਕਰਨ ਦੇ ਬਹਾਨੇ ਘੜਨ ਦੀ ਲੋੜ ਸੀ। ਇਸ ਸਮੇਂ ਨਾ ਤਾਂ ਉਹ ਮਹਾਰਾਣੀ ਸੀ, ਨਾ ਹੀ ਉਸ ਦਾ ਪੰਜਾਬ ਦੇ ਨਾਲ ਕੋਈ ਸੰਪਰਕ ਸੀ। ਵੱਖ-ਵੱਖ ਧਾਰਨਾਵਾਂ ਨੇ ਅੱਗੇ ਕਿ ਨੇਪਾਲ ਦੇ ਮਹਾਰਾਜਾ ਜੰਗ ਬਹਾਦਰ ਨੇ ਮਹਾਰਾਣੀ ਨੂੰ ਪਨਾਹ ਦੇਣ ਪਿੱਛੋਂ ਉਸ ਨੂੰ ਆਪਣੇ ਮਹਿਲ ਵਿੱਚ ਇੱਕ ਵੱਖਰੀ ਥਾਂ ਦਿੱਤੀ, ਜਿਸ ਵਿੱਚ ਜਿੰਦਾਂ ਲਗਭਗ ਇੱਕ ਮਹੀਨਾ ਰਹੀ। ਇਸ ਸਮੇਂ ਦੌਰਾਨ ਰਾਣਾ ਜੰਗ ਬਹਾਦਰ ਨੇ ਮਹਾਰਾਣੀ ਦੀ ਰਿਹਾਇਸ਼ ਲਈ ਨਦੀ ਦੇ ਕਿਨਾਰੇ ਇੱਕ ਮਹਿਲ ਬਣਾ ਦਿੱਤਾ, ਜਿੱਥੇ ਮਹਾਰਾਣੀ ਨੇ ਲਗਭਗ 12 ਸਾਲ ਦਾ ਸਮਾਂ ਲੰਘਾਇਆ। ਇਹ ਮਹਿਲ 19ਵੀਂ ਸਦੀ ਦੇ ਅੰਤ ਤੱਕ ਭੁਚਾਲ ਆ ਜਾਣ ਕਾਰਨ ਢਹਿ ਢੇਰੀ ਹੋ ਗਿਆ। ਇਸ ਕਾਰਨ Maharani Jind Kaur ਨਾਲ ਕੋਈ ਸੰਬੰਧਿਤ ਕੋਈ ਵਸਤੂ ਬਚ ਨਾ ਸਕੀ। Maharani Jind Kaur ਕੈਦ ਵਿੱਚੋਂ ਭੱਜ ਕੇ ਜਦੋਂ ਨੇਪਾਲ ਪਹੁੰਚਦੀ ਹੈ, ਇਸ ਦੀ ਖਬਰ ਲਾਰਡ ਡਲਹੌਜੀ ਨੂੰ ਕੀਤੀ ਜਾਂਦੀ ਹੈ। ਇਹ ਗੱਲ ਡਲਹੌਜੀ ਦੇ ਦਿਲ ਦੀ ਹੋਈ ਸੀ। ਉਹ 1 ਮਈ 1849 ਨੂੰ ਆਪਣੇ ਪੱਤਰ 'ਚ ਲਿਖਦਾ ਹੈ ਕਿ ਉਹ ਨੇਪਾਲ ਚਲੀ ਗਈ ਹੈ ਤਾਂ ਉਹਨਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਜਾਵੇਗੀ। ਉਸ ਦੇ ਮਨ 'ਚ ਇਹ ਸੀ ਕਿ ਜਦੋਂ ਉਸ ਦੇ ਕੋਲ ਕੋਈ ਪੈਸਾ ਨਹੀਂ ਰਹੇਗਾ ਤਾਂ ਉਹ ਸਾਡਾ ਕੁਝ ਨਹੀਂ ਵਿਗਾੜ ਸਕਦੀ। ਰਾਣਾ ਜੰਗ ਬਹਾਦਰ ਨੇ ਭਾਵੇਂ Rani Jind Kaur ਨੂੰ ਰਹਿਣ ਲਈ ਮਕਾਨ ਅਤੇ ਗੁਜ਼ਾਰੇ ਲਈ ਲੋੜੀਂਦੀ ਪੈਨਸ਼ਨ ਦਿੱਤੀ ਸੀ, ਪਰ ਇਹ ਸਭ ਕੁਝ ਜ਼ਿੰਦਗੀ ਦਾ ਸੁੱਖ ਨਹੀਂ ਸੀ। ਜਦੋਂ ਕਿਸੇ ਦੇ ਮਨ ਵਿੱਚ ਤੜਫ ਹੋਵੇ ਤਾਂ ਉਸ ਨੂੰ ਇਹ ਸਾਰੇ ਸੁੱਖ ਚੰਗੇ ਨਹੀਂ ਲੱਗਦੇ। Maharani Jind Kaur ਨੂੰ ਆਪਣੇ ਰਾਜ ਅਤੇ ਆਪਣੇ ਪੁੱਤਰ ਤੋਂ ਵਾਂਝੇ ਹੋਣ ਕਾਰਨ ਦਿਨ ਰਾਤ ਨੀਂਦਰ ਨਹੀਂ ਪੈਂਦੀ ਸੀ। ਉਹ ਇਹ ਸੋਚ-ਸੋਚ ਕੇ ਦਿਨ ਰਾਤ ਕੱਢਦੀ ਰਹਿੰਦੀ ਕਿ ਰਾਣਾ ਜੰਗ ਬਹਾਦਰ ਨੇ ਭਾਵੇਂ Maharani Jind Kaur ਨੂੰ ਰਹਿਣ ਲਈ ਮਕਾਨ ਬਣਾ ਦਿੱਤਾ ਸੀ, ਪੈਨਸ਼ਨ ਲਾ ਦਿੱਤੀ ਸੀ, ਪਰ ਜ਼ਿੰਦਗੀ ਦੇ ਲਈ ਸਾਰਾ ਕੁਝ ਸੁੱਖ ਆਰਾਮ ਇਹ ਨਹੀਂ ਹੁੰਦਾ। Maharani Jind Kaur ਆਪਣੇ ਪੁੱਤਰ ਬਾਰੇ, ਰਾਜ ਭਾਗ ਬਾਰੇ ਸੋਚਦੇ ਰਹਿੰਦੇ ਨੇ, ਉਹਨਾਂ ਨੂੰ ਨੀਂਦਰ ਨਹੀਂ ਪੈਂਦੀ ਜਾਂ ਉਹ ਸੁੱਖ ਦਾ ਜੀਵਨ ਨਹੀਂ ਬਤੀਤ ਕਰ ਪਾਉਂਦੇ। ਉਧਰ Maharaja Dilip Singh ਦਾ ਹਾਲ ਦੇਖਦੇ ਹਾਂ ਕੀ ਹੁੰਦਾ। Maharaja Dilip Singh ਉਸ ਸਮੇਂ 5 ਸਾਲ 11 ਦਿਨਾਂ ਦਾ ਸੀ ਜਦੋਂ ਉਹਨਾਂ ਨੂੰ ਰਾਜਗੱਦੀ ਤੇ ਬਿਠਾਇਆ ਗਿਆ। ਮਹਾਰਾਜਾ ਸ਼ੇਰ ਸਿੰਘ ਨੂੰ ਕਤਲ ਕਰਨ ਪਿੱਛੋਂ ਹੀ ਇਸ ਛੋਟੇ ਬਾਲਕ ਨੂੰ ਰਾਜਗੱਦੀ ਤੇ ਬੈਠਣਾ ਪਿਆ। ਹੁਣ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਵਾਂਗੇ, ਜਦੋਂ Maharaja Dilip Singh ਗੱਦੀ ਤੇ ਬੈਠਦੇ ਨੇ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ ਸੀ। Maharaja Dilip Singh ਦੀ ਸਿਹਤ ਲਈ 20 ਦੇ ਕਰੀਬ ਡਾਕਟਰ ਲਗਾਏ ਗਏ ਸੀ। ਉਹਨਾਂ ਦੇ ਬਾਡੀਗਾਰਡ ਲਗਭਗ 200 ਘੋੜਸਵਾਰ ਸਨ, ਦੋ ਕੰਪਨੀਆਂ ਪੈਦਲ ਸੈਨਿਕ ਅਤੇ ਇੱਕ ਤੋਪ। Maharaja Ranjit Singh ਵਾਂਗ ਜਦੋਂ ਉਹ ਹਾਥੀ ਤੇ ਸਵਾਰ ਹੋ ਕੇ ਨਿਕਲਦਾ ਤਾਂ ਗਰੀਬਾਂ ਨੂੰ ਦਾਨ ਪੁੰਨ ਕਰਿਆ ਕਰਦਾ ਸੀ। ਹਰ ਮਹੀਨੇ ਦੀ ਸੰਗਰਾਂਦ ਨੂੰ ਮਹਾਰਾਜੇ ਦੇ ਤੋਲ ਦੇ ਬਰਾਬਰ ਦਾਨ ਪੁੰਨ ਕੀਤਾ ਜਾਂਦਾ ਅਤੇ ਦਰਬਾਰ ਸਜਾ ਕੇ ਇਨਾਮ ਵੰਡੇ ਜਾਂਦੇ, ਜੋ ਰੀਤ Maharaja Ranjit Singh ਨੇ ਆਪਣੇ ਹੁੰਦੇ ਹੋਏ ਚਲਾਈ ਸੀ। ਅੰਗਰੇਜ਼ਾਂ ਨੇ ਇੱਕ ਪਾਸੇ ਤਾਂ ਮਿਸਟਰ ਲੋਗਨ ਨੂੰ ਇੱਕ ਤਰ੍ਹਾਂ ਦਾ ਦਲੀਪ ਸਿੰਘ ਦਾ ਸਰਪ੍ਰਸਤ ਬਣਾਇਆ ਹੋਇਆ ਸੀ ਅਤੇ ਉਹਨਾਂ ਨੇ ਉਸ ਨੂੰ ਇਹ ਸਮਝਾਇਆ ਹੋਇਆ ਸੀ ਕਿ ਉਹ ਦਲੀਪ ਸਿੰਘ ਨੂੰ ਖੁਸ਼ ਰੱਖ ਕੇ ਆਪਣੇ ਹੱਥਾਂ ਵਿੱਚ ਲਵੇ। ਦੂਜੇ ਪਾਸੇ ਦਲੀਪ ਸਿੰਘ ਨੂੰ ਕਿਹਾ ਗਿਆ ਸੀ ਕਿ ਤੇਰਾ ਰੱਖਿਅਕ ਮਿਸਟਰ ਲੋਗਨ ਹੀ ਤੇਰਾ ਚੰਗਾ ਦੋਸਤ ਹੈ, ਤੂੰ ਆਪਣੀ ਬਿਹਤਰੀ ਲਈ ਇਸ ਨਾਲ ਚੱਲਦਿਆਂ ਹੋਇਆਂ ਆਪਣਾ ਜੀਵਨ ਸੁਧਾਰ ਸਕਦਾ ਹਾਂ। ਉਹ ਬੱਚਾ ਸੀ, ਮਾਂ ਪਿਓ ਦੇ ਪਿਆਰ ਤੋਂ ਵਾਂਝਾ ਦਲੀਪ ਸਿੰਘ ਪਿਆਰ ਦਾ ਭੁੱਖਾ ਸੀ, ਇਸ ਲਈ ਉਹ ਮਿਸਟਰ ਲੋਗਨ ਵੱਲੋਂ ਕੀਤੇ ਗਏ ਪਿਆਰ ਨੂੰ ਹੀ ਅਸਲੀ ਪਿਆਰ ਸਮਝ ਰਿਹਾ ਸੀ। ਉਸ ਸਮੇਂ ਬਾਲਕ ਦਲੀਪ ਸਿੰਘ ਦੀ ਸੋਚ ਇੰਨੀ ਨਹੀਂ ਸੀ ਕਿ ਉਹ ਆਉਣ ਵਾਲੇ ਸਮੇਂ ਸੰਬੰਧੀ ਸਮਝ ਸਕਦਾ ਕਿ ਇਹ ਝੂਠੇ ਪਿਆਰ ਵਾਲੀ ਗੱਲ ਉਸ ਦੇ ਅੰਗੰਤ ਨੂੰ ਵਿਗਾੜ ਦੇਵੇਗੀ। ਮਿਸਟਰ ਲੋਗਨ ਨੇ ਮਹਾਰਾਜੇ ਦੇ ਕੰਨ ਸਿੱਖਾਂ ਵਿਰੁੱਧ ਭਰਨੇ ਸ਼ੁਰੂ ਕਰ ਦਿੱਤੇ ਗਏ। Maharaja Dilip Singh ਜਦੋਂ ਕਦੇ ਵੀ ਆਪਣੇ ਰਾਜ ਦੀ ਗੱਲ ਕਰਦਾ ਤਾਂ ਲੋਗਨ, ਜੋ ਉਸ ਦਾ ਹਿਤੈਸ਼ੀ ਬਣਿਆ ਸੀ, ਉਹ ਇਹ ਕਹਿੰਦਾ ਕਿ ਤੇਰੀ ਮਾਂ ਜਿੰਦ ਕੌਰ ਅਤੇ ਸਿੱਖ ਸਰਦਾਰਾਂ ਦੇ ਕਾਰਨ ਹੀ ਇਹ ਸਾਰਾ ਕੁਝ ਵਾਪਰਿਆ ਹੈ। ਜੇਕਰ ਅੰਗਰੇਜ਼ ਸਮੇਂ ਸਿਰ ਨਾ ਆਉਂਦੇ ਤਾਂ ਉਹਨਾਂ ਨੇ ਤੇਰਾ ਵੀ ਕਤਲ ਕਰ ਦੇਣਾ ਸੀ, ਜਿਵੇਂ ਹੋਰ ਸਿੱਖ ਰਾਜ ਦੇ ਆਗੂਆਂ ਦਾ ਕਤਲ ਕਰ ਦਿੱਤਾ ਗਿਆ ਹੈ। ਸੋ ਤੈਨੂੰ ਹੁਣ ਅੰਗਰੇਜ਼ਾਂ ਦਾ ਧੰਨਵਾਦੀ ਹੋਣਾ ਚਾਹੀਦਾ ਹੈ, ਜੋ ਤੈਨੂੰ ਅਸੀਂ ਇੱਥੇ ਲੈ ਕੇ ਆਏ ਹਾਂ, ਤੇਰੀ ਰੱਖਿਆ ਕਰ ਰਹੇ ਹਾਂ, ਤੈਨੂੰ ਪੈਨਸ਼ਨ ਲਾਈ ਗਈ ਹੈ। ਉਹਨਾਂ ਨੇ Maharani Jind Kaur ਦੇ ਸੰਬੰਧ ਵਿੱਚ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕਰਕੇ ਬਾਲਕ ਦਲੀਪ ਸਿੰਘ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਗਏ। ਉਹਨਾਂ ਨੇ Maharani Jind Kaur ਦੇ ਚਾਲ ਚੱਲਣ ਉੱਤੇ ਵੀ ਦੋਸ਼ ਲਾਇਆ ਕਿ ਉਹ ਵੀ ਬਾਕੀ ਦੇ ਬੁਰੇ ਸਿੱਖਾਂ ਨਾਲ ਰਲੀ ਹੋਈ ਹੈ ਅਤੇ ਉਹਨਾਂ ਨਾਲ ਰਲ ਕੇ ਆਪ ਮਹਾਰਾਣੀ ਬਣ ਕੇ ਰਾਜ ਕਰਨਾ ਚਾਹੁੰਦੀ ਹੈ, ਉਹ ਤੈਨੂੰ ਦਿਲੋਂ ਪਿਆਰ ਨਹੀਂ ਕਰਦੀ। ਇਸ ਗੱਲ ਦਾ ਪ੍ਰਭਾਵ ਦਲੀਪ ਸਿੰਘ ਤੇ ਪੈ ਜਾਂਦਾ ਹੈ, ਕਿਉਂਕਿ ਬੱਚੇ ਦਾ ਹਿਰਦਾ ਕੋਰੇ ਕਾਗਜ਼ ਵਰਗਾ ਹੁੰਦਾ ਹੈ, ਉਹ ਤੇ ਜੋ ਅਸੀਂ ਲਿਖਾਂਗੇ ਉਹੀ ਲਿਖਿਆ ਜਾਏਗਾ। ਮਿਸਟਰ ਲੋਗਨ ਮਹਾਰਾਜੇ ਦੇ ਨਾਲ ਬਲੈਤ ਬਾਰੇ ਰੌਚਕਤਾ ਵਾਲੀਆਂ ਗੱਲਾਂ ਕਰਦਾ ਹੈ ਤਾਂ ਜੋ ਬਾਲਕ ਦਲੀਪ ਸਿੰਘ ਦੇ ਮਨ ਵਿੱਚ ਬਲੈਤ ਜਾਣ ਦੀ ਲਾਲਸਾ ਪੈਦਾ ਹੋ ਜਾਵੇ। ਉਹ ਮਹਾਰਾਜੇ ਦੇ ਨਾਲ ਹਰ ਸਮੇਂ ਪਰਛਾਵੇਂ ਦੀ ਤਰ੍ਹਾਂ ਲੱਗਿਆ ਰਹਿੰਦਾ ਹੈ। ਉਹ ਕੋਈ ਵੀ ਇਹੋ ਜਿਹਾ ਮੌਕਾ ਨਹੀਂ ਜਾਣ ਦਿੰਦਾ ਜਦੋਂ ਮਹਾਰਾਜਾ ਖੁਸ਼ੀ ਦੇ ਮੂਡ ਵਿੱਚ ਹੁੰਦਾ ਹੈ ਤਾਂ ਉਹ ਉਸ ਨੂੰ ਅੰਗਰੇਜ਼ਾਂ ਪ੍ਰਤੀ ਸਦਭਾਵਨਾ ਵਾਲੀਆਂ ਗੱਲਾਂ ਨਾ ਕਰਦਾ। 4 ਸਤੰਬਰ 1849 ਨੂੰ Maharaja Dilip Singh ਦਾ ਜਨਮ ਦਿਨ ਸੀ। ਇਹ ਖੁਸ਼ੀ ਮਨਾਉਣ ਲਈ ਮਿਸਟਰ ਲੋਗਨ ਨੇ ਖੂਬ ਤਿਆਰੀ ਕੀਤੀ ਕਿ ਮਹਾਰਾਜੇ ਨੂੰ ਕਿਸੇ ਕਿਸਮ ਦਾ ਭੁਲੇਖਾ ਨਾ ਪਵੇ। ਮਹੱਲ ਨੂੰ ਖੂਬ ਸਜਾਇਆ ਗਿਆ, ਆਤਿਸ਼ਬਾਜ਼ੀ ਦਾ ਪ੍ਰਬੰਧ ਕੀਤਾ ਗਿਆ। ਮਹਾਰਾਜੇ ਨੂੰ ਨਵੇਂ ਕੱਪੜੇ ਅਤੇ ਉਸਦੇ ਤੋਸ਼ੇਖਾਨੇ ਵਿੱਚੋਂ ਹੀ ਲਗਭਗ 1 ਲੱਖ ਦੇ ਹੀਰੇ ਕੱਢ ਕੇ ਉਸ ਨੂੰ ਪਹਿਨਾਏ ਗਏ। ਇਹ ਪਹਿਲਾ ਜਨਮ ਦਿਨ ਸੀ ਜੋ ਉਸ ਦੇ ਸਾਰੇ ਸਾਕ ਸੰਬੰਧੀਆਂ ਅਤੇ ਜਿੰਦ ਕੌਰ ਤੋਂ ਬਿਨਾਂ ਅੰਗਰੇਜ਼ ਅਫਸਰਾਂ ਦੀ ਨਿਗਰਾਨੀ ਹੇਠ ਮਨਾਇਆ ਗਿਆ ਸੀ। ਪਹਿਲਾਂ ਤੋਂ ਬਣਾਈ ਗਈ ਸਕੀਮ ਅਨੁਸਾਰ ਹੁਣ ਅੰਗਰੇਜ਼ ਕਰਮਚਾਰੀਆਂ ਨੇ Maharaja Dilip Singh ਨੂੰ ਪੰਜਾਬ ਰਾਜ ਤੋਂ ਬਾਹਰ ਲੈ ਕੇ ਜਾਣ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ। ਇੱਕ ਵਾਰ ਲਾਰਡ ਡਲਹੌਜੀ ਆਉਂਦਾ ਹੈ ਤਾਂ Maharaja Dilip Singh ਨਾਲ ਉਸ ਦੀ ਮੁਲਾਕਾਤ ਦਾ ਪ੍ਰਬੰਧ ਕੀਤਾ ਜਾਂਦਾ ਹੈ। ਉਹ Maharaja Dilip Singh ਨੂੰ ਇਸ ਤਰ੍ਹਾਂ ਪੇਸ਼ ਕਰ ਰਹੇ ਸਨ ਕਿ ਅਸੀਂ ਤੇਰੇ ਨਾਲ ਉਵੇਂ ਵਿਹਾਰ ਕਰ ਰਹੇ ਹਾਂ ਜਿਵੇਂ ਤੇਰੇ ਦਾਦੇ ਰਣਜੀਤ ਸਿੰਘ ਨਾਲ ਸਾਡਾ ਸੀ। ਲਾਰਡ ਡਲਹੌਜੀ ਮਹਾਰਾਜੇ ਨੂੰ 5000 ਦੀ ਰਸਮੀ ਥੈਲੀ ਭੇਂਟ ਕਰਦਾ ਹੈ ਤੇ ਉਧਰੋਂ ਮਹਾਰਾਜੇ ਵੱਲੋਂ ਲਾਰਡ ਡਲਹੌਜੀ ਨੂੰ 51 ਥਾਲ, 7 ਵਧੀਆ ਘੋੜੇ ਅਤੇ ਇੱਕ ਹਾਥੀ ਭੇਟ ਕੀਤਾ ਜਾਂਦਾ ਹੈ। ਇੱਕ ਪਾਸੇ 5000 ਦੇ ਕੇ ਲੱਖਾਂ ਦੀ ਭੇਂਟ ਲੈ ਲਈ ਜਾਂਦੀ ਹੈ। ਪਹਿਲਾਂ ਤੋਂ ਬਣਾਈ ਸਕੀਮ ਅਨੁਸਾਰ ਕਰਮਚਾਰੀਆਂ ਨੇ ਦਲੀਪ ਸਿੰਘ ਨੂੰ ਰਾਜ ਤੋਂ ਬਾਹਰ ਲੈ ਕੇ ਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਤੋਂ ਹੀ ਬਣਾਈਆਂ ਗਈਆਂ ਸਕੀਮਾਂ ਅਨੁਸਾਰ 21 ਦਸੰਬਰ ਦੀ ਸਵੇਰ ਨੂੰ 1849 ਨੂੰ ਸਕੀਮ ਬਣਾਈ ਜਾਂਦੀ ਹੈ ਕਿ ਉਸ ਨੂੰ ਲਾਹੌਰ ਦਰਬਾਰ ਵਿੱਚੋਂ ਬਾਹਰ ਕੱਢਿਆ ਜਾਵੇ। 21 ਦਸੰਬਰ ਦੀ ਸਵੇਰ ਨੂੰ ਬਣਾਈ ਹੋਈ ਸਕੀਮ ਅਨੁਸਾਰ ਉਸ ਨੂੰ ਆਖਰੀ ਵਾਰ ਆਪਣੇ ਪਿਤਾ ਰਣਜੀਤ ਸਿੰਘ ਦੀ ਸਮਾਧ ਉੱਤੇ ਜਾਣ ਦਿੱਤਾ ਗਿਆ, ਜਿੱਥੇ ਉਹ ਸਵਰਗਵਾਸੀ ਦੇ ਪੈਰਾਂ ਵਿੱਚ ਕਾਫੀ ਦੇਰ ਬੈਠਾ ਰਿਹਾ, ਹੌਂਕੇ ਭਰਦਾ ਰਿਹਾ। ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੋ ਜਾਣ ਪਿੱਛੋਂ ਸਵੇਰੇ 9 ਵਜੇ ਦੇ ਕਰੀਬ ਦਲੀਪ ਸਿੰਘ ਨੂੰ ਡਾਕਟਰ ਲੋਗਨ ਅਤੇ 20 ਸਿਪਾਹੀਆਂ ਦੀ ਰਾਖੀ ਨਾਲ ਲਾਹੌਰ ਤੋਂ ਬਾਹਰ ਕੱਢਿਆ ਗਿਆ। Maharaja Dilip Singh ਦੇ ਨਾਲ ਨਾਲ ਬਾਲਕ ਸ਼ਿਵਦੇਵ, ਸੁਪੁੱਤਰ ਸਰਦਾਰ ਸ਼ੇਰ ਸਿੰਘ ਜਾਂ ਮਹਾਰਾਜਾ ਸ਼ੇਰ ਸਿੰਘ ਅਤੇ ਉਸ ਦੀ ਮਾਤਾ ਰਾਣੀ ਦੁੱਖ ਨੂੰ ਜਾਣ ਦਿੱਤੇ ਗਏ। ਮਿਸਟਰ ਲਾਰੈਂਸ ਰੈਜ਼ੀਡੈਂਟ ਲਾਹੌਰ ਬਹੁਤ ਘਬਰਾ ਗਿਆ ਜਦੋਂ 7 ਵਜੇ ਦੀ ਥਾਂ ਤੇ 9 ਵਜੇ 20 ਕੁ ਸਿਪਾਹੀਆਂ ਨਾਲ ਮਿਸਟਰ ਲੋਗਨ ਲੈ ਕੇ ਤੁਰਿਆ। ਉਸ ਸਮੇਂ ਉਹਨਾਂ ਨੇ ਲੋਗਨ ਨੂੰ ਹੁਕਮ ਭਜਾਇਆ ਕਿ 7 ਵਜੇ ਦਾ ਸਮਾਂ ਦਿੱਤਾ ਗਿਆ ਸੀ ਅਤੇ ਦੇਖਿਆ ਗਿਆ ਹੈ ਤੁਸੀਂ 9 ਵਜੇ ਤੁਰੇ ਹੋ, ਅਤੇ ਇਹ ਵੀ ਹੈਰਾਨੀ ਪ੍ਰਗਟਾਈ ਕਿ 20 ਸਿਪਾਹੀ ਅਤੇ ਅਫਸਰ ਕੋਈ ਵੀ ਨਹੀਂ। ਇਸ ਗੱਲ ਦਾ ਧਿਆਨ ਰਹੇ ਕਿ ਸਭ ਤੋਂ ਵੱਡਾ ਡਰ ਤੁਹਾਨੂੰ ਰਾਹ ਵਿੱਚ ਹੈ, ਤੁਹਾਨੂੰ ਘੱਟੋ ਘੱਟ 100 ਸਿਪਾਹੀਆਂ ਨਾਲ ਜਾਣਾ ਚਾਹੀਦਾ ਹੈ ਅਤੇ ਉਸ ਤੋਂ ਬਿਨਾਂ ਵੱਖਰੀ ਪੈਦਲ ਫੌਜ ਹਰ ਪੜਾਅ ਉੱਤੇ ਚਾਹੀਦੀ ਸੀ ਜੋ ਅੱਧ ਰਸਤੇ ਤੱਕ ਤੁਹਾਨੂੰ ਛੱਡ ਕੇ ਆਉਂਦੀ। 23 ਦਸੰਬਰ ਨੂੰ ਮਿਸਟਰ ਲੋਗਨ ਨੂੰ ਰਸਤੇ ਵਿੱਚ ਇੱਕ ਹੋਰ ਹੁਕਮ ਮਿਲਿਆ ਕਿ ਸਾਰੀ ਰਖਵਾਲੀ ਫੌਜ ਮਹਾਰਾਜੇ ਦੇ ਨਾਲ ਰਿਹਾ ਕਰੋ, ਰੋਜ਼ਾਨਾ ਹਾਲ ਚਾਲ ਲਿਖ ਕੇ ਭੇਜਦੇ ਰਿਹਾ ਕਰੋ ਜਿੰਨਾ ਚਿਰ ਤੁਸੀਂ ਜਮਨਾ ਪਾਰ ਨਹੀਂ ਕਰ ਜਾਂਦੇ। ਇਹ ਸਾਰੇ ਜਲੂਸ ਦੇ ਰੂਪ ਵਿੱਚ ਲਾਹੌਰ ਤੋਂ ਫਿਰੋਜ਼ਪੁਰ ਹੁੰਦੇ ਹੋਏ ਅੰਬਾਲੇ ਜਾ ਪੁੱਜੇ। 23 ਦਸੰਬਰ ਨੂੰ ਅੰਗਰੇਜ਼ ਲਾਹੌਰ ਨੇ, ਰੈਜ਼ੀਡੈਂਟ ਲਾਹੌਰ ਨੇ ਫਿਰੋਜ਼ਪੁਰ, ਲੁਧਿਆਣਾ ਅਤੇ ਅੰਬਾਲਾ ਸ਼ਹਿਰ ਦੇ ਕਮਿਸ਼ਨਰਾਂ ਨੂੰ ਹੁਕਮ ਭੇਜੇ ਕਿ ਆਪੋ ਆਪਣੀਆਂ ਥਾਵਾਂ ਤੇ ਮਹਾਰਾਜੇ ਦੀ ਰਾਖੀ ਦਾ ਪ੍ਰਬੰਧ ਕਰੋ। ਇਹ ਵੀ ਹੁਕਮ ਜਾਰੀ ਕੀਤਾ ਗਿਆ ਕਿ ਆਮ ਲੋਕਾਂ ਨੂੰ ਮਹਾਰਾਜੇ ਨੂੰ ਮਿਲਣ ਦੀ ਜਾਂ ਸਵਾਗਤ ਕਰਨ ਦੀ ਆਗਿਆ ਨਾ ਦਿੱਤੀ ਜਾਵੇ। ਅੰਬਾਲੇ ਪੁੱਜਣ ਤੇ ਮਹਾਰਾਜੇ ਦੇ ਸਵਾਗਤ ਦਾ ਪ੍ਰਬੰਧ ਕੀਤਾ ਗਿਆ। ਅੰਗਰੇਜ਼ ਕਰਮਚਾਰੀਆਂ ਨੇ ਉੱਥੇ ਮਹਾਰਾਜੇ ਨੂੰ ਅੰਗਰੇਜ਼ੀ ਨਾਚ ਦਿਖਾਇਆ, ਜਿਸ ਵਿੱਚ ਗੱਭਰੂ ਅਤੇ ਮੁਟਿਆਰਾਂ ਇੱਕ ਦੂਜੇ ਦੇ ਲੱਕਾਂ ਉੱਤੇ ਹੱਥ ਰੱਖ ਕੇ ਨਾਚ ਕਰ ਰਹੇ ਸਨ। ਇਸ ਤਰ੍ਹਾਂ ਦਾ ਨਾਚ ਮਹਾਰਾਜੇ ਨੇ ਪਹਿਲਾਂ ਕਦੇ ਨਹੀਂ ਦੇਖਿਆ ਸੀ। ਮਤਲਬ ਉਹਨਾਂ ਨੂੰ ਇੱਕ ਤਰ੍ਹਾਂ ਦਾ ਵਿਦੇਸ਼ ਜਾਣ ਲਈ ਖਿੱਚ ਖਿੱਚ ਉਹਨਾਂ ਦੇ ਮਨ ਦੇ ਵਿੱਚ ਬਣਾਈ ਗਈ। ਅੰਬਾਲੇ ਤੋਂ ਤੁਰ ਕੇ ਇਹ ਕਾਫਲਾ 20 ਜਨਵਰੀ 1850 ਨੂੰ ਸਹਾਰਨਪੁਰ ਪੁੱਜਾ। 29 ਜਨਵਰੀ ਨੂੰ ਇਹ ਕਾਫਲਾ ਜਮਨਾ ਤੋਂ ਪਾਰ ਹੋ ਗਿਆ। 17-18 ਫਰਵਰੀ ਸੰਨ 1850 ਨੂੰ ਫਤਿਹਗੜ੍ਹ ਜਾ ਪੁੱਜੇ। ਮਹਾਰਾਜੇ ਦੇ ਨਾਲ ਕੋਈ ਗ੍ਰੰਥੀ ਜਾਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਹੀਂ ਭੇਜੀ ਗਈ ਸੀ, ਕਿਉਂਕਿ ਉਹ ਇਹ ਪੱਕਾ ਧਾਰ ਚੁੱਕੇ ਸਨ ਕਿ ਦਲੀਪ ਸਿੰਘ ਨੂੰ ਸਿੱਖੀ ਸਰੂਪ ਵਿੱਚ ਹੁਣ ਨਹੀਂ ਰਹਿਣ ਦੇਣਾ। ਸਿੱਖ ਗ੍ਰੰਥੀ ਅਤੇ ਪੰਡਤ ਜੋ ਮਹਾਰਾਜੇ ਕੋਲ ਪਹਿਲਾਂ ਤੋਂ ਹੀ ਰਹਿੰਦੇ ਸਨ, ਉਹਨਾਂ ਨੂੰ ਲਾਹੌਰ ਵਿੱਚ ਹੀ ਛੱਡ ਦਿੱਤਾ ਗਿਆ। ਫਤਿਹਗੜ੍ਹ ਸਾਹਿਬ ਵਿੱਚ ਚੌਂਕੀਆਂ ਵਿੱਚ ਗੰਗਾ ਦਰਿਆ ਦੇ ਕਿਨਾਰੇ ਇੱਕ ਸੁੰਦਰ ਥਾਂ ਤੇ ਬਣਿਆ ਹੋਇਆ ਕਿਲ੍ਹਾ ਸੀ। ਇਸ ਦੇ ਚਾਰੇ ਤਰਫ ਹਮੇਸ਼ਾ ਸਿਪਾਹੀਆਂ ਦੀ ਡਿਊਟੀ ਲੱਗੀ ਰਹਿੰਦੀ ਸੀ। ਮਿਸਟਰ ਲੋਗਨ ਦੀ ਪੱਕੀ ਛਾਉਣੀ ਤੋਂ 5 ਕੁ ਕਿਲੋਮੀਟਰ ਦੀ ਵਿੱਥ ਤੇ ਰਿਹਾਇਸ਼ ਸੀ। ਉਸ ਦੇ ਬੰਗਲੇ ਦੇ ਇਰਦ ਗਿਰਦ ਹੋਰ ਬੰਗਲੇ ਖਰੀਦ ਲਏ ਗਏ ਅਤੇ ਮਹਾਰਾਜੇ ਦੇ ਲਈ ਇੱਕ ਵੱਡਾ ਘਰ ਬਣਾ ਲਿਆ ਗਿਆ। ਸਭ ਨੌਕਰ ਅੰਗਰੇਜ਼ੀ ਅਤੇ ਆਪਣੇ ਵਿਸ਼ਵਾਸੀ ਰੱਖੇ ਹੋਏ ਸਨ। ਇੱਥੇ ਹੀ ਸਿੱਖ ਧਰਮ ਨਾਲ ਕਿਸੇ ਵੀ ਕਿਸਮ ਦੀ ਕੋਈ ਵੀ ਸਿੱਖਿਆ ਦਾ ਪ੍ਰਬੰਧ ਨਾ ਕੀਤਾ ਗਿਆ ਅਤੇ ਨਾ ਹੀ ਕਥਾ ਕੀਰਤਨ ਦਾ ਕੋਈ ਪ੍ਰਬੰਧ ਕੀਤਾ ਗਿਆ। ਪੰਜਾਬੀ ਜ਼ਬਾਨ ਨੂੰ ਪੱਕੇ ਤੌਰ ਤੇ ਪੜ੍ਹਨਾ ਪੜ੍ਹਾਉਣਾ ਬੰਦ ਕਰ ਦਿੱਤਾ ਗਿਆ ਅਤੇ ਕੇਵਲ ਅੰਗਰੇਜ਼ੀ ਭਾਸ਼ਾ ਵਿੱਚ ਵਿੱਦਿਆ ਅਤੇ ਈਸਾਈ ਧਰਮ ਦਾ ਹੀ ਬੋਲਬਾਲਾ Maharaja Dilip Singh ਦੇ ਆਲੇ ਦੁਆਲੇ ਕਰ ਦਿੱਤਾ ਗਿਆ। ਉਹਨਾਂ ਦਾ ਇਹ ਕਾਰਨ ਸੀ ਕਿ ਇਸ ਤਰ੍ਹਾਂ ਕਰਨ ਨਾਲ ਮਹਾਰਾਜਾ ਆਪਣੇ ਲੋਕਾਂ ਤੋਂ ਦੂਰ ਹੋ ਜਾਵੇਗਾ ਅਤੇ ਅੰਗਰੇਜ਼ਾਂ ਦਾ ਖਤਰਾ ਵੀ ਖਤਮ ਹੋ ਜਾਵੇਗਾ। ਜਿਸ ਜਗ੍ਹਾ ਤੇ Maharaja Dilip Singh ਦਾ ਨਿਵਾਸ ਸੀ, ਉਸ ਦੇ ਨੇੜੇ ਹੀ ਸ਼ਿਵਦੇਵ ਸਿੰਘ ਅਤੇ ਉਹਨਾਂ ਦੀ ਮਾਤਾ ਦੇ ਰਹਿਣ ਦਾ ਵੀ ਪ੍ਰਬੰਧ ਕੀਤਾ ਗਿਆ। Maharaja Dilip Singh ਨੂੰ 10,000 ਰੁਪਏ ਮਹੀਨਾ ਪੈਨਸ਼ਨ ਅਤੇ ਇਸ ਵਿੱਚੋਂ ਹੀ ਅੰਗਰੇਜ਼ ਨੌਕਰਾਂ ਨੂੰ ਵੱਧ ਤਨਖਾਹਾਂ ਅਤੇ ਤੋਹਫੇ ਦਿੱਤੇ ਜਾਂਦੇ ਸਨ। ਮਿਸਟਰ ਲੋਗਨ ਇੱਕ ਪਾਸੇ ਤਾਂ ਮਹਾਰਾਜੇ ਨਾਲ ਹਮਦਰਦੀ ਦਾ ਪਾਲਣ ਪੋਸ਼ਣ ਦਾ ਢੋਂਗ ਰਚਦਾ ਰਿਹਾ, ਦੂਜੇ ਪਾਸੇ ਕਦੇ ਨਾ ਕਦੇ ਮਹਾਰਾਜਾ ਆਪਣੀ ਮਰਜ਼ੀ ਕਰਨਾ ਚਾਹੁੰਦਾ ਸੀ ਤਾਂ ਉਹ ਦਲੀਪ ਸਿੰਘ ਨਾਲ ਸਖਤੀ ਨਾਲ ਪੇਸ਼ ਆਉਂਦਾ ਸੀ। ਉਹ ਆਪ ਇਸ ਸੰਬੰਧੀ ਆਪਣੀ ਪਤਨੀ ਨੂੰ 16 ਜੁਲਾਈ 1850 ਈਸਵੀ ਦੇ ਇੱਕ ਲਿਖੇ ਪੱਤਰ ਵਿੱਚ ਇਸ ਤਰ੍ਹਾਂ ਵੇਰਵਾ ਦਿੰਦਾ ਹੈ ਕਿ ਇੱਕ ਦਿਨ ਮਹਾਰਾਜਾ ਮੀਂਹ ਪੈਂਦੇ ਵਿੱਚ ਬਾਗ ਵਿੱਚ ਭਿੱਜ ਗਿਆ। ਮੈਂ ਉਸ ਨੂੰ ਭਿੱਜੇ ਹੋਏ ਕੱਪੜੇ ਉਤਾਰਨ ਲਈ ਕਿਹਾ ਤਾਂ ਉਸਨੇ ਅੱਗੋਂ ਇਨਕਾਰ ਕਰ ਦਿੱਤਾ। ਮੈਂ ਮਹਾਰਾਜੇ ਦਲੀਪ ਸਿੰਘ ਨੂੰ ਉਸ ਦੇ ਕਮਰੇ ਵਿੱਚ ਬੰਦ ਕਰਕੇ ਅੱਧਾ ਘੰਟਾ ਸੋਚਣ ਵਾਸਤੇ ਦਿੱਤਾ। ਕੁਝ ਹੀ ਮਿੰਟਾਂ ਪਿੱਛੋਂ ਦਲੀਪ ਸਿੰਘ ਹੌਂਕੇ ਭਰਦਾ ਹੋਇਆ ਮੇਰੇ ਕੋਲੇ ਆ ਗਿਆ ਅਤੇ ਅੱਗੋਂ ਮੈਂ ਉਸ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਅਹਿਮਦਨਾਮੇ ਜਾਂ ਆਪਣੀ ਸੰਧੀ ਵਿੱਚ ਕੋਈ ਅਜਿਹੀ ਸ਼ਰਤ ਨਹੀਂ ਹੈ, ਮੈਨੂੰ ਤੇਰੇ ਉੱਤੇ ਹਾਕਮ ਲਾਇਆ ਗਿਆ ਹੈ, ਇਸ ਲਈ ਮੈਂ ਹੀ ਤੇਰਾ ਮਾਤਾ ਪਿਤਾ ਹਾਂ, ਮੈਂ ਹੀ ਤੇਰੇ ਚੰਗੇ ਤੇ ਮਾੜੇ ਬਾਰੇ ਸੋਚ ਸਕਦਾ ਹਾਂ। ਉਸ ਪਿੱਛੋਂ ਦਲੀਪ ਸਿੰਘ ਬੜਾ ਆਗਿਆਕਾਰ ਰਿਹਾ। ਦਲੀਪ ਸਿੰਘ ਦਾ ਛੋਟੀ ਉਮਰ ਵਿੱਚ ਹੀ ਰਾਜਾ ਸ਼ੇਰ ਸਿੰਘ ਅਟਾਰੀ ਵਾਲੇ ਦੇ ਸੁਪੁੱਤਰ ਚਤਰ ਸਿੰਘ ਦੀ ਭੈਣ ਰਾਜ ਕੌਰ ਨਾਲ ਮੰਗਣਾ ਹੋਇਆ ਸੀ। ਅੰਗਰੇਜ਼ ਰਾਜਾ ਸ਼ੇਰ ਸਿੰਘ ਨੂੰ ਆਪਣਾ ਕੱਟੜ ਵੈਰੀ ਸਮਝਦੇ ਸਨ। ਇਸ ਤੋਂ ਪਹਿਲਾਂ ਰਾਜਾ ਸ਼ੇਰ ਸਿੰਘ ਅਤੇ ਅੰਗਰੇਜ਼ਾਂ ਵਿਚਕਾਰ ਲੜਾਈਆਂ ਹੋ ਚੁੱਕੀਆਂ ਸਨ। ਇਸੇ ਕਾਰਨ ਉਹ ਨਹੀਂ ਚਾਹੁੰਦੇ ਸਨ ਕਿ Maharaja Dilip Singh ਨਾਲ ਸ਼ੇਰ ਸਿੰਘ ਦੀ ਭੈਣ ਦਾ ਵਿਆਹ ਹੋਵੇ। ਸੋ ਰਾਜਾ ਸ਼ੇਰ ਸਿੰਘ ਦੇ ਵਿਰੁੱਧ ਮਹਾਰਾਜੇ ਦੇ ਮਨ ਵਿੱਚ ਜ਼ਹਿਰ ਭਰਨਾ ਸ਼ੁਰੂ ਕਰ ਦਿੱਤਾ ਗਿਆ। ਮਿਸਟਰ ਲੋਗਨ ਦੀ ਪਤਨੀ ਵੀ ਹਿੰਦੁਸਤਾਨ ਆ ਜਾਂਦੀ ਹੈ। ਹੁਣ ਮਿਸਟਰ ਲੋਗਨ ਲਈ ਮਹਾਰਾਜੇ ਨੂੰ ਕਾਬੂ ਵਿੱਚ ਰੱਖਣਾ ਆਸਾਨ ਹੋ ਗਿਆ ਸੀ। ਫਤਿਹਗੜ੍ਹ ਵਿੱਚ ਮਹਾਰਾਜਾ ਚਾਹੇ ਇੱਕ ਵੱਡੇ ਘਰ ਵਿੱਚ ਰਹਿੰਦਾ ਸੀ, ਪਰ ਉਹ ਇੱਕ ਕੈਦੀ ਦੀ ਤਰ੍ਹਾਂ ਸੀ। ਨਾ ਤਾਂ ਕਿਸੇ ਨੂੰ ਚਿੱਠੀ ਪੱਤਰ ਕਰਨ ਦੀ ਕੋਈ ਆਗਿਆ ਸੀ, ਨਾ ਕਿਸੇ ਨੂੰ ਮਿਲਣ ਦੀ ਕੋਈ ਆਗਿਆ ਸੀ। ਇਸ ਸਮੇਂ ਮਹਾਰਾਜੇ ਦੀ ਉਮਰ 15 ਸਾਲ ਦੇ ਕਰੀਬ ਹੋ ਚੁੱਕੀ ਸੀ। ਉਹ ਇਸ ਉਮਰ ਵਿੱਚ ਇੱਕ ਦਰਸ਼ਨੀ ਜਵਾਨ ਬਣ ਚੁੱਕਾ ਸੀ। ਜਦੋਂ ਉਹ ਪੰਜਾਬੀ ਪੋਸ਼ਾਕ ਪਾ ਕੇ, ਕੇਸਾਂ ਉੱਪਰ ਦਸਤਾਰ ਸਜਾ ਕੇ, ਹੀਰਿਆਂ ਨਾਲ ਜੜੀ ਕਲੰਗੀ ਲਗਾਉਂਦਾ ਹੈ ਤਾਂ ਦੇਖਣ ਵਾਲਿਆਂ ਦਾ ਮਨ ਮੋਹਿਆ ਜਾਂਦਾ ਹੈ। ਇਹ ਉਮਰ ਸਾਰਿਆਂ ਲਈ ਠਣ ਬਣ ਕੇ ਰਹਿਣ ਦੀ ਹੁੰਦੀ ਹੈ, ਜਦੋਂ ਕਿ ਮਹਾਰਾਜਾ ਲਈ ਤਾਂ ਇੱਕ ਵੱਖਰੀ ਹੀ ਗੱਲ ਹੁੰਦੀ ਹੈ। ਇਸ ਤਰ੍ਹਾਂ ਦੀ ਪੋਸ਼ਾਕ ਪਹਿਨਣਾ ਅਤੇ ਸਿਰ ਤੇ ਦਸਤਾਰ ਸਜਾਉਣਾ ਮਿਸਟਰ ਲੋਗਨ ਅਤੇ ਉਸਦੀ ਪਤਨੀ ਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਸੀ। ਉਸਦੀ ਪਤਨੀ ਅਤੇ ਮਿਸਟਰ ਲੋਗਨ ਮਹਾਰਾਜੇ ਨੂੰ ਈਸਾਈ ਬਣਾਉਣ ਲਈ ਪੂਰਾ ਪੂਰਾ ਜ਼ੋਰ ਲਾ ਦਿੰਦੇ ਨੇ। ਇਸ ਲਈ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਹੁਣ ਮਹਾਰਾਜਾ ਈਸਾਈ ਬਣ ਜਾਵੇਗਾ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮਹਾਰਾਣੀ ਵੱਲੋਂ ਮਹਾਰਾਜੇ ਦੇ ਈਸਾਈ ਬਣਨ ਸੰਬੰਧੀ ਪਰਖ ਕਰਨਾ। ਮਹਾਰਾਜਾ ਸ਼ੇਰ ਸਿੰਘ ਦੀ ਛੋਟੀ ਰਾਣੀ ਦੁੱਕ ਨੂੰ ਆਪਣੇ ਦਿਓਰ Maharaja Dilip Singh ਦੇ ਈਸਾਈ ਬਣਨ ਦੀ ਅਫਵਾਹ ਦਾ ਜਦੋਂ ਪਤਾ ਲੱਗਾ ਤਾਂ ਉਸ ਨੂੰ ਬੜੀ ਚਿੰਤਾ ਹੋਈ। ਉਹ ਨਹੀਂ ਚਾਹੁੰਦੀ ਸੀ ਕਿ ਸਿੱਖੀ ਘਰਾਣੇ ਨੂੰ ਕਿਸੇ ਕਿਸਮ ਦੀ ਲਾਜ ਲੱਗੇ। ਇਸ ਗੱਲ ਦੀ ਵੀ ਸਮਾਜਿਕ ਤੌਰ ਤੇ ਚਿੰਤਾ ਸੀ ਕਿ ਮੈਂ ਹੀ ਪਰਿਵਾਰ ਵਿੱਚੋਂ ਇਹਨਾਂ ਦੋਹਾਂ ਦੇ ਨਾਲ ਹਾਂ। ਜੇਕਰ ਮੇਰੇ ਹੁੰਦਿਆਂ Maharaja Dilip Singh ਈਸਾਈ ਧਰਮ ਨੂੰ ਗ੍ਰਹਿਣ ਕਰ ਲੈਂਦਾ ਹੈ ਤਾਂ ਮੈਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਇਆ ਜਾਵੇਗਾ। ਇਸ ਗੱਲ ਦੀ ਸੱਚਾਈ ਜਾਣਨ ਲਈ ਇੱਕ ਦਿਨ Maharaja Dilip Singh ਨੂੰ ਉਸਨੇ ਆਪਣੇ ਘਰ ਸੱਦਿਆ। ਰਾਣੀ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਇੱਕ ਦਿਨ ਲੇਡੀ ਲੋਗਨ ਨੇ Maharaja Dilip Singh ਨੂੰ ਨਾਲ ਲੈ ਕੇ ਉਸ ਨੂੰ ਮਿਲਣ ਲਈ ਗਈ।
ਰਾਣੀ ਦੁਕਨੂ ਨੇ ਇਹਨਾਂ ਦੋਨਾਂ ਦਾ ਪੂਰਾ ਪੂਰਾ ਸਤਿਕਾਰ ਕੀਤਾ। ਜਦੋਂ ਉਹ ਉਸਦੇ ਘਰ ਪਹੁੰਚੇ, ਰਸਮੀ ਰਾਜੀ ਖੁਸ਼ੀ ਪੁੱਛਣ ਪਿੱਛੋਂ ਮਹਾਰਾਣੀ ਨੇ ਇੱਕ ਗਲਾਸ ਵਿੱਚ ਸ਼ਰਬਤ ਪਾ ਕੇ ਮਹਾਰਾਜੇ ਨੂੰ ਪੀਣ ਲਈ ਦਿੱਤਾ ਅਤੇ ਮਹਾਰਾਜੇ ਨੇ ਉਹੀ ਗਲਾਸ ਕੋਲ ਬੈਠੀ ਲੇਡੀ ਲੋਗਨ ਨੂੰ ਦੇ ਦਿੱਤਾ। ਉਸਨੇ ਵੀ ਪੀ ਕੇ ਖਾਲੀ ਗਲਾਸ ਨੂੰ ਥਾਲੀ ਵਿੱਚ ਰੱਖ ਦਿੱਤਾ। ਉਸੇ ਗਲਾਸ ਵਿੱਚ ਹੋਰ ਸ਼ਰਬਤ ਪਾਣੀ ਪਾ ਕੇ ਰਾਣੀ ਨੇ ਥਾਲ ਮਹਾਰਾਜੇ ਦੇ ਅੱਗੇ ਕਰ ਦਿੱਤਾ। ਜਦੋਂ ਮਹਾਰਾਜਾ ਨੇ ਸ਼ਰਬਤ ਦੇ ਗਲਾਸ ਨੂੰ ਆਪਣੇ ਹੱਥ ਵਿੱਚ ਫੜ ਲਿਆ ਤਾਂ ਲੇਡੀ ਲੋਗਨ ਨੇ ਕਿਹਾ, ਮਹਾਰਾਜ, ਇਸ ਜੂਠੇ ਗਲਾਸ ਵਿੱਚ ਸ਼ਰਬਤ ਨਾ ਪੀਓ। ਪਰ Maharaja Dilip Singh ਨੇ ਇਸ ਦੀ ਕੋਈ ਪਰਵਾਹ ਨਾ ਕੀਤੀ ਅਤੇ ਸ਼ਰਬਤ ਪੀ ਲਿਆ। ਮਹਾਰਾਜਾ ਉਸ ਵੇਲੇ ਹੀ ਆਪਣੀ ਭਰਜਾਈ ਰਾਣੀ ਦੁਕਨੀ ਨੂੰ ਨਮਸਕਾਰ ਕਹਿ ਕੇ ਬਾਹਰ ਆ ਗਏ। ਜਦੋਂ ਲੇਡੀ ਲੋਗਨ ਬਾਹਰ ਆਈ ਤਾਂ ਉਸਨੇ ਮਹਾਰਾਜੇ ਨੂੰ ਪੁੱਛਿਆ, ਮਹਾਰਾਜ, ਆਪ ਮੇਰੇ ਜੂਠੇ ਗਲਾਸ ਵਿੱਚ ਸ਼ਰਬਤ ਕਿਉਂ ਪੀਤਾ? ਤਾਂ ਮਹਾਰਾਜੇ ਨੇ ਝਿਜਕ ਵਿੱਚ ਹੱਸਦਿਆਂ ਹੋਇਆਂ ਕਿਹਾ, ਅਜਿਹਾ ਨਾ ਕਰਕੇ ਮੈਂ ਤੁਹਾਡਾ ਨਿਰਾਦਰ ਕਰਦਾ। ਹੁਣ ਰਾਣੀ ਦੁਕਨੂ ਸਭ ਕੁਝ ਸਮਝ ਗਈ ਹੋਵੇਗੀ ਕਿ ਮੈਂ ਕਿਸੇ ਤੋਂ ਸ਼ਰਮ ਨਹੀਂ ਕਰਦਾ, ਮੈਂ ਆਪਣੇ ਧਰਮ ਦਾ ਤਿਆਗ ਕਰ ਚੁੱਕਾ ਹਾਂ। ਇਸ ਪਿੱਛੋਂ Maharaja Dilip Singh ਨੇ ਖੁੱਲ੍ਹਮ ਖੁੱਲ੍ਹੇ ਤੌਰ ਤੇ ਆਪਣੇ ਸਾਥੀਆਂ ਵਿੱਚ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਛੇਤੀ ਹੀ ਸਿੱਖ ਧਰਮ ਤਿਆਗ ਕੇ ਈਸਾਈ ਬਣ ਜਾਣਾ ਹੈ। Maharaja Dilip Singh ਦੇ ਈਸਾਈ ਬਣਨ ਦਾ ਦਿਨ ਆਉਂਦਾ ਹੈ। ਅਖੀਰ Maharaja Dilip Singh ਨੂੰ ਈਸਾਈ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਇਹ ਅਭਾਗਾ ਦਿਨ ਸੀ 8 ਮਾਰਚ 1853 ਈਸਵੀ। ਫੈਸਲਾ ਇਹ ਲਿਆ ਗਿਆ ਕਿ ਇਹ ਰਸਮ ਮਹਾਰਾਜੇ ਦੇ ਘਰ ਵਿੱਚ ਹੀ ਕੀਤੀ ਜਾਵੇਗੀ। ਅੰਗਰੇਜ਼ ਚਾਹੁੰਦੇ ਸਨ ਕਿ ਵਕਤ ਤੋਂ ਪਹਿਲਾਂ ਇਸ ਘਟਨਾ ਦੀ ਜਾਣਕਾਰੀ ਬਾਹਰ ਲੋਕਾਂ ਨੂੰ ਨਾ ਮਿਲੇ। ਮਹਾਰਾਜੇ ਦੀ ਰਿਹਾਇਸ਼ ਨੂੰ ਮਾਮੂਲੀ ਜਿਹਾ ਸਜਾਇਆ ਗਿਆ। ਥੋੜ੍ਹੀ ਜਿਹੀ ਧੂਮਧਾਮ ਨਾਲ 20 ਕੁ ਸਥਾਨਕ ਅੰਗਰੇਜ਼ ਅਤੇ ਇਤਨੇ ਕੁ ਨੌਕਰਾਂ ਦੇ ਸਾਹਮਣੇ Maharaja Dilip Singh ਨੇ ਈਸਾਈ ਧਰਮ ਅਪਣਾ ਲਿਆ। ਇਸ ਤਰ੍ਹਾਂ ਇਹ ਰਸਮ ਪੂਰੀ ਹੋਈ। ਉਸ ਸਮੇਂ ਮਹਾਰਾਜੇ ਦੀ ਉਮਰ ਸੀ 14 ਸਾਲ 6 ਮਹੀਨੇ ਅਤੇ 4 ਦਿਨ। ਮਹਾਰਾਜੇ ਦੇ ਕਤਲ ਕੇਸ ਕੀਤੇ ਗਏ ਅਤੇ ਇਹ ਕੇਸ ਲੇਡੀ ਲੋਗਨ ਨੇ ਆਪਣੇ ਕੋਲ ਸੰਭਾਲ ਕੇ ਰੱਖ ਲਏ। ਉਹ ਅੰਗਰੇਜ਼ ਸਰਕਾਰ ਕੋਲੋਂ ਆਪਣੀ ਕੀਤੀ ਸੇਵਾ ਬਦਲੇ ਕੋਈ ਇਨਾਮ ਹਾਸਲ ਕਰ ਸਕੇ, ਇਸ ਲਈ ਉਹ ਇਸਨੇ ਆਪਣੇ ਕੋਲੇ ਰੱਖ ਲਏ। ਮਹਾਰਾਜੇ ਦੇ ਈਸਾਈ ਬਣਨ ਸੰਬੰਧੀ ਜਦੋਂ ਮਹਾਰਾਜਾ ਸ਼ੇਰ ਸਿੰਘ ਦੀ ਵਿਧਵਾ ਨੂੰ ਪਤਾ ਲੱਗਾ ਤਾਂ ਉਸ ਨੂੰ ਬਹੁਤ ਦੁੱਖ ਹੋਇਆ। ਪੰਜਾਬ ਵਿੱਚ ਵੀ ਇਹ ਖਬਰ ਪੁੱਜੀ ਤਾਂ ਲੋਕਾਂ ਦੇ ਵਿੱਚ ਇੱਕ ਸੋਗ ਫੈਲ ਗਈ ਕਿ Maharaja Dilip Singh ਨੇ ਸਿੱਖ ਧਰਮ ਤਿਆਗ ਕੇ ਈਸਾਈ ਧਰਮ ਅਪਣਾ ਲਿਆ ਹੈ। ਫਿਰ ਦਿਨ ਆਉਂਦਾ, ਮਹਾਰਾਜੇ ਨੂੰ ਇੰਗਲੈਂਡ ਲੈ ਕੇ ਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। Maharaja Dilip Singh ਨੂੰ ਈਸਾਈ ਬਣਾ ਲਏ ਜਾਣ ਪਿੱਛੋਂ ਲਾਰਡ ਡਲਹੌਜੀ ਛੇਤੀ ਤੋਂ ਛੇਤੀ ਇੰਗਲੈਂਡ ਭੇਜ ਦੇਣਾ ਚਾਹੁੰਦਾ ਸੀ। ਮਹਾਰਾਜੇ ਦੇ ਮਨ ਵਿੱਚ ਇੰਗਲੈਂਡ ਦੀ ਮੈਚ ਨੇ ਮਹਾਰਾਜੇ ਦਲੀਪ ਸਿੰਘ ਨੂੰ ਇੰਗਲੈਂਡ ਲੈ ਕੇ ਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਆਖਰ ਦਿਨ ਆਉਂਦਾ 1854 ਈਸਵੀ ਵਿੱਚ ਫਤਿਹਗੜ੍ਹ ਦੇ ਤੋਂ ਕਲਕੱਤੇ ਜਾਣ ਲਈ ਉਹ ਰਵਾਨਾ ਹੋ ਜਾਂਦੇ ਨੇ। ਸਾਰੇ ਕਾਨਪੁਰ ਹੁੰਦੇ ਹੋਏ ਲਖਨਊ ਪਹੁੰਚਦੇ ਨੇ। ਉੱਥੇ ਕੁਝ ਦਿਨ ਰੈਜ਼ੀਡੈਂਟ ਸੁਲੇਮਾਨ ਦੇ ਘਰ ਮਹਿਮਾਨ ਬਣ ਕੇ ਰਹਿੰਦੇ ਨੇ ਅਤੇ ਇਹ ਕਾਫਲਾ 2 ਅਪ੍ਰੈਲ 1854 ਈਸਵੀ ਨੂੰ ਕਲਕੱਤੇ ਪਹੁੰਚ ਜਾਂਦਾ ਹੈ। ਉੱਥੇ 4 ਅਪ੍ਰੈਲ ਨੂੰ ਗੌਰਮੈਂਟ ਹਾਊਸ ਵਿਖੇ ਲਾਰਡ ਡਲਹੌਜੀ ਨਾਲ ਖਾਣਾ ਖਾਧਾ ਜਾਂਦਾ ਹੈ ਅਤੇ ਮਹਾਰਾਜੇ ਨੂੰ 21 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ। 19 ਅਪ੍ਰੈਲ 1854 ਨੂੰ ਕਲਕੱਤੇ ਤੋਂ Maharaja Dilip Singh ਨੂੰ ਆਪਣੇ ਸਾਥੀਆਂ ਸਮੇਤ ਬਲਾਇਤ ਜਾਣ ਲਈ ਜਹਾਜ਼ ਚੜ੍ਹਾ ਦਿੱਤਾ ਜਾਂਦਾ ਹੈ। ਜਹਾਜ਼ ਬੰਗਾਲ ਦੇ ਸਮੁੰਦਰ ਦੇ ਪਾਣੀ ਨੂੰ ਚੀਰਦਾ ਹੋਇਆ ਆਪਣੀ ਮੰਜ਼ਿਲ ਵੱਲ ਵਧਣ ਲੱਗਦਾ ਹੈ। ਰਸਤੇ ਵਿੱਚ ਵੀ ਕਈ ਥਾਵਾਂ ਤੇ ਮਹਾਰਾਜੇ ਨੂੰ 21 ਤੋਪਾਂ ਦੀ ਸਲਾਮੀ ਦਵਾਈ ਜਾਂਦੀ ਹੈ। ਇੰਗਲੈਂਡ ਪਹੁੰਚਣ ਤੋਂ ਪਿੱਛੋਂ ਮਹਾਰਾਜੇ ਨੂੰ ਵੱਡੇ ਵੱਡੇ ਆਦਮੀਆਂ ਦੇ ਨਾਲ ਮਿਲਾਇਆ ਜਾਂਦਾ ਹੈ। ਉਸ ਦੇ ਸੁੰਦਰ ਸਰੂਪ ਅਤੇ ਮਿਲਾਪੜੇ ਸੁਭਾਅ ਤੋਂ ਸਾਰੇ ਬਹੁਤ ਪ੍ਰਭਾਵਿਤ ਹੁੰਦੇ ਸਨ। ਮਹਾਰਾਜਾ ਬਲਾਇਤ ਵਿੱਚ ਵੀ ਦੇਸੀ ਲਿਬਾਸ ਪਹਿਨਦਾ ਹੈ ਅਤੇ ਉਹ ਰੇਸ਼ਮੀ ਪਜਾਮਾ ਕੁੜਤਾ ਪਹਿਨਦਾ ਹੈ ਤੇ ਸਿੱਖਾਂ ਵਰਗੀ ਸਿਰ ਉੱਤੇ ਦਸਤਾਰ ਸਜਾ ਕੇ ਉਸ ਉੱਤੇ ਹੀਰਿਆਂ ਜੜੀਆਂ ਕਲਗੀਆਂ ਨੂੰ ਲਗਾਉਂਦਾ ਹੈ। ਭਾਵੇਂ ਕਿ ਉਸਨੇ ਸਿਰ ਦੇ ਕੇਸ ਕਤਲ ਕਰਵਾ ਰਹੇ ਸਨ, ਪਰ ਉਹ ਪੱਗ ਬੰਨ੍ਹ ਕੇ ਰੱਖਦੇ ਸੀ ਤੇ ਉੱਪਰ ਕਲਗੀ ਲਗਾਉਂਦੇ ਸੀ। ਮਹਾਰਾਜੇ ਨੇ ਲਗਭਗ ਸਾਰੀ ਉਮਰ ਦੇਸੀ ਚੀਜ਼ਾਂ ਖਾਣੀਆਂ ਪਸੰਦ ਕੀਤੀਆਂ। ਉਹਨਾਂ ਦੀ ਇਸ ਗੱਲ ਤੋਂ ਇਸ ਸੁਭਾਅ ਦਾ ਪਤਾ ਲੱਗਦਾ ਹੈ ਕਿ ਭਾਵੇਂ ਉਹ ਅੰਗਰੇਜ਼ਾਂ ਦੇ ਪ੍ਰਭਾਵ ਹੇਠ ਆ ਕੇ ਈਸਾਈ ਬਣ ਗਿਆ, ਪਰ ਆਪਣੇ ਪਿਤਾ ਪੁਰਖੀ ਸੰਸਕਾਰ ਉਸ ਵਿੱਚੋਂ ਨਹੀਂ ਗਏ ਸਨ। ਲਗਭਗ 38 39 ਸਾਲ ਦਾ ਸਮਾਂ ਉਸ ਨੇ ਯੂਰਪ ਦੇ ਮੁਲਕਾਂ ਵਿੱਚ ਲੰਘਾਇਆ, ਪਰ ਸ਼ਰਾਬ ਤੋਂ ਬਚਿਆ ਰਿਹਾ, ਜਦ ਕਿ ਆਮ ਆਦਮੀ ਉਹਨਾਂ ਦੇਸ਼ਾਂ ਵਿੱਚ ਜਾ ਕੇ ਨਸ਼ਿਆਂ ਤੋਂ ਨਹੀਂ ਬਚ ਸਕਦਾ। ਇੰਗਲੈਂਡ ਪੁੱਜਣ ਦੇ ਕੁਝ ਦਿਨ ਪਿੱਛੋਂ ਮਲਕਾ ਵਿਕਟੋਰੀਆ ਨੇ ਆਪਣੀ ਰਿਹਾਇਸ਼ ਤੇ Maharaja Dilip Singh ਨੂੰ ਭੋਜਨ ਤੇ ਬੁਲਾਇਆ। ਮਹਾਰਾਣੀ ਵਿਕਟੋਰੀਆ ਅਤੇ ਉਸਦੇ ਪਤੀ ਪ੍ਰਿੰਸ ਮਹਾਰਾਜੇ ਨੂੰ ਮਿਲ ਕੇ ਬੜੇ ਖੁਸ਼ ਹੋਏ। ਦੋਨਾਂ ਪਤੀ ਪਤਨੀ ਨੇ ਮਹਾਰਾਜੇ ਦਾ ਬੜਾ ਆਦਰ ਸਤਿਕਾਰ ਕੀਤਾ। ਮਲਕਾ ਵਿਕਟੋਰੀਆ ਨੇ ਮਹਾਰਾਜੇ ਨੂੰ ਉਸ ਦੀ ਆਦਮ ਕੱਦ ਦੀ ਤਸਵੀਰ ਬਣਾਉਣ ਲਈ ਕਿਹਾ, ਜਿਸ ਨੂੰ ਉਸਨੇ ਬੜੀ ਖੁਸ਼ੀ ਨਾਲ ਸਵੀਕਾਰ ਕੀਤਾ। ਤਸਵੀਰ ਬਣਾਉਣ ਦਾ ਪ੍ਰਬੰਧ ਮਹਾਰਾਣੀ ਦੀ ਰਿਹਾਇਸ਼ ਉੱਤੇ ਕੀਤਾ ਗਿਆ, ਜਿੱਥੇ Maharaja Dilip Singh ਹਫ਼ਤੇ ਵਿੱਚ ਦੋ ਵਾਰ ਜਾਂਦਾ। ਹਰ ਵਾਰੀ ਮਲਕਾ ਅਤੇ ਉਸਦਾ ਪਤੀ Maharaja Dilip Singh ਨੂੰ ਬੜੇ ਸਤਿਕਾਰ ਨਾਲ ਮਿਲਦੇ ਅਤੇ ਬੜੀ ਦੇਰ ਗੱਲਾਂ ਕਰਦੇ ਰਹਿੰਦੇ। ਇਹ ਮੇਲ ਮਿਲਾਪ ਵੱਧ ਗਿਆ ਸੀ। ਇਹਨਾਂ ਦਿਨਾਂ ਵਿੱਚ ਮਿਸਟਰ ਲੋਗਨ ਨੂੰ ਚੰਗੀ ਨਿਭਾਈ ਗਈ ਸੇਵਾ ਦੇ ਬਦਲੇ ਸਰ ਦਾ ਖਿਤਾਬ ਦੇ ਕੇ ਅੰਗਰੇਜ਼ ਗੌਰਮੈਂਟ ਵੱਲੋਂ ਸਨਮਾਨਿਆ ਗਿਆ। ਮਹਾਰਾਜਾ ਜਦੋਂ ਵੀ ਮਲਕਾ ਵਿਕਟੋਰੀਆ ਦੇ ਕੋਲ ਜਾਂਦਾ ਤਾਂ ਕਦੇ ਵੀ ਕਿਸੇ ਵੀ ਕੋਹੀਨੂਰ ਹੀਰੇ ਸੰਬੰਧੀ ਗੱਲ ਨਹੀਂ ਕੀਤੀ। ਮਹਾਰਾਣੀ ਵਿਕਟੋਰੀਆ ਪਾਸ ਜਾਣ ਸਮੇਂ ਲੇਡੀ ਲੋਗਨ ਵੀ ਮਹਾਰਾਜੇ ਦੇ ਨਾਲ ਹੁੰਦੀ। ਮਲਕਾ ਨੇ ਇੱਕ ਦਿਨ ਲੇਡੀ ਲੋਗਨ ਨੂੰ ਪੁੱਛਿਆ ਕਿ ਮਹਾਰਾਜੇ ਨੇ ਕਦੇ ਕੋਹੀਨੂਰ ਹੀਰੇ ਬਾਰੇ ਗੱਲ ਕੀਤੀ ਹੈ, ਉਸ ਸੰਬੰਧੀ ਉਸ ਨੂੰ ਕਦੇ ਅਫਸੋਸ ਤਾਂ ਨਹੀਂ ਹੋਇਆ? ਤਾਂ ਲੇਡੀ ਲੋਗਨ ਦਾ ਜਵਾਬ ਸੀ ਕਿ ਮਹਾਰਾਜਾ ਪੰਜਾਬ ਵਿੱਚ ਤਾਂ ਰਹਿੰਦੇ ਹੋਏ ਕਈ ਵਾਰ ਹੀਰੇ ਦੀਆਂ ਗੱਲਾਂ ਕਰਦਾ ਸੀ, ਪਰ ਜਦੋਂ ਤੋਂ ਬਲਾਇਤ ਆਇਆ ਹੈ ਉਸ ਨੇ ਇਸ ਦਾ ਨਾਂ ਕਦੇ ਨਹੀਂ ਲਿਆ। ਮਲਕਾ ਨੇ ਉਸ ਨੂੰ ਕਿਹਾ ਕਿ ਤੂੰ ਗੱਲਾਂ-ਗੱਲਾਂ ਵਿੱਚ ਮਹਾਰਾਜੇ ਦੇ ਦਿਲ ਨੂੰ ਟੋਹੀਂ ਕਿ ਉਸ ਦੀ ਭਾਵਨਾ ਕੀ ਹੈ, ਕੀ ਉਹ ਹੀਰਾ ਦੇਖਣਾ ਚਾਹੁੰਦਾ ਹੈ। ਇੰਗਲੈਂਡ ਦੇ ਵਿੱਚ ਜਾਂ ਬਲਾਇਤ ਦੇ ਵਿੱਚ Maharaja Dilip Singh ਰਹਿੰਦੇ ਹੋਏ ਆਪਣੇ ਉਹੀ ਸ਼ੌਂਕ ਰੱਖਦੇ ਨੇ ਜੋ ਉਹਨਾਂ ਨੂੰ ਸ਼ਿਕਾਰ ਦੇ ਸੀ। ਉਹ ਇੱਕ ਘਰ ਲੈ ਲੈਂਦੇ ਨੇ ਜਿੱਥੇ ਸ਼ਿਕਾਰੀਆਂ ਦੀ ਭੀੜ ਲੱਗੀ ਰਹਿੰਦੀ ਹੈ। ਸਮਾਂ-ਸਮਾਂ ਲੱਗਣ ਤੇ ਉਹ ਸ਼ਿਕਾਰ ਖੇਡਣ ਜਾਂਦੇ ਰਹਿੰਦੇ ਨੇ। ਸਮਾਂ ਲੰਘਦਾ ਜਾਂਦਾ ਹੈ, ਫਿਰ Maharaja Dilip Singh ਦੇ ਹਿੰਦੁਸਤਾਨ ਜਾਂ ਪੰਜਾਬ ਮੁੜਨ ਦਾ ਟਾਈਮ ਆ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਬਾਲਗ ਹੋਣ ਤੱਕ ਉੱਥੇ ਰੱਖਿਆ ਜਾਣਾ ਸੀ। ਇੱਕ ਦਿਨ ਯੂਰਪ ਦੀ ਸੈਰ ਜਾਣ ਤੋਂ ਪਹਿਲਾਂ ਮਹਾਰਾਜੇ ਨੇ 9 ਦਸੰਬਰ 1856 ਨੂੰ ਈਸਟ ਇੰਡੀਆ ਕੰਪਨੀ ਨੂੰ ਚਿੱਠੀ ਲਿਖੀ ਕਿ ਮਹਾਰਾਜੇ ਦੇ ਹਿੰਦੁਸਤਾਨ ਮੁੜਨ ਦਾ ਸਮਾਂ ਨੇੜੇ ਆ ਰਿਹਾ ਹੈ। ਉਸ ਚਿੱਠੀ ਦੀ ਲਿਖਤ ਇਹ ਸੀ: ਹਿੰਦੁਸਤਾਨ ਦੇ ਕਾਨੂੰਨ ਅਨੁਸਾਰ ਮੈਂ ਬਾਲਗ ਹੋ ਗਿਆ ਹਾਂ, ਹੁਣ ਮੈਂ ਆਪਣਾ ਪ੍ਰਬੰਧ ਆਪ ਕਰਨ ਦਾ ਹੱਕਦਾਰ ਹਾਂ ਅਤੇ ਖੁਆਇਸ਼ ਵੀ ਹੈ। ਅਗਲੇ ਅਕਤੂਬਰ ਵਿੱਚ ਮੇਰੇ ਭਾਰਤ ਮੁੜਨ ਤੋਂ ਪਹਿਲਾਂ ਮੇਰੀ ਆਉਣ ਵਾਲੀ ਜ਼ਿੰਦਗੀ ਅਤੇ ਪਦਵੀ ਬਾਰੇ ਹਰ ਗੱਲ ਤੇ ਸਾਫ਼-ਸਾਫ਼ ਫੈਸਲਾ ਹੋਣਾ ਚਾਹੀਦਾ ਹੈ। ਮੈਂ ਬੇਨਤੀ ਕਰਦਾ ਹਾਂ ਕਿ ਆਪ ਆਪਣੀ ਪਹਿਲਾਂ ਵਿਹਲ ਵਿੱਚ ਇਹ ਮਾਮਲਾ ਕੋਰਟ ਆਫ ਡਾਇਰੈਕਟਰਸ ਦੇ ਧਿਆਨ ਵਿੱਚ ਲਿਆਓ ਅਤੇ ਮੈਨੂੰ ਉਸ ਫੈਸਲੇ ਦੀ ਜਲਦ ਲੋੜ ਹੈ। ਮੈਂ ਆਸ ਕਰਦਾ ਹਾਂ ਮੇਰੀ ਆਉਣ ਵਾਲੀ ਜ਼ਿੰਦਗੀ ਦਾ ਪ੍ਰਬੰਧ ਸੰਬੰਧੀ ਫੈਸਲਾ ਤੁਸੀਂ ਛੇਤੀ ਤੋਂ ਛੇਤੀ ਕਰੋਗੇ। 10 ਸਾਲ ਦੀ ਛੋਟੀ ਉਮਰ ਵਿੱਚ ਮੈਨੂੰ ਪੰਜਾਬ ਦਾ ਤਖਤ ਛੱਡਣ ਲਈ ਕਿਹਾ ਗਿਆ ਸੀ। ਮੈਂ ਆਪਣੇ ਉਸ ਸਮੇਂ ਦੇ ਵਜ਼ੀਰਾਂ ਤੇ ਬਜ਼ੁਰਗਾਂ ਦੀ ਸਲਾਹ ਮੰਨ ਕੇ ਉਹ ਸ਼ਰਤਾਂ ਮੰਨ ਲਈਆਂ ਸਨ ਜੋ ਸਰਕਾਰ ਹਿੰਦ ਨੇ ਮੇਰੇ ਉੱਤੇ ਲਾਈਆਂ ਸਨ, ਕਿਉਂਕਿ ਉਹਨਾਂ ਹਾਲਾਤਾਂ ਵਿੱਚ ਉਹ ਸਭ ਨਾਲੋਂ ਚੰਗੀਆਂ ਤੇ ਲਾਭਦਾਇਕ ਦੱਸੀਆਂ ਗਈਆਂ ਸਨ। ਮੈਨੂੰ ਸਰਕਾਰ ਦੀ ਰਾਖੀ ਵਿੱਚ ਰੱਖਿਆ ਗਿਆ ਸੀ, ਮੇਰੀ ਰਿਹਾਇਸ਼ ਦੇ ਉੱਪਰ ਬੰਦਿਸ਼ਾਂ ਲਾਈਆਂ ਗਈਆਂ ਸੀ। ਮੈਨੂੰ ਉਹਨਾਂ ਗੱਲਾਂ ਦਾ ਕੋਈ ਅਫਸੋਸ ਨਹੀਂ, ਪਰ ਹੁਣ ਮੇਰੇ ਬਦਲੇ ਹੋਏ ਹਾਲਾਤਾਂ ਅਨੁਸਾਰ ਇਹ ਬੰਦਿਸ਼ਾਂ ਮੈਨੂੰ ਦੁੱਖ ਦੇਣ ਵਾਲੀਆਂ ਲੱਗਦੀਆਂ ਹਨ। ਜਦੋਂ ਮਹਾਰਾਜਾ ਯੂਰਪ ਦੀ ਸੈਰ ਤੇ ਜਾਣ ਲੱਗੇ ਚਿੱਠੀ ਲਿਖ ਕੇ ਗਿਆ ਸੀ, ਜਦੋਂ ਉਹ ਵਾਪਸ ਆਉਂਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਆਇਆ ਜਾਂ ਉਹਨਾਂ ਦੇ ਬੰਦਿਸ਼ਾਂ ਨੂੰ ਹਟਾਉਣ ਸੰਬੰਧੀ ਕੋਈ ਫੈਸਲਾ ਨਹੀਂ ਕੀਤਾ ਗਿਆ, ਤਾਂ ਉਹਨਾਂ ਨੂੰ ਮਨ ਨੂੰ ਬੜਾ ਦੁੱਖ ਪਹੁੰਚਦਾ ਹੈ ਅਤੇ ਮਨ ਵਿੱਚ ਬੇਚੈਨੀ ਹੁੰਦੀ ਹੈ। ਉਹ ਹੁਣ ਇੱਕ ਹੋਰ ਪੱਤਰ ਲਿਖਣ ਬਾਰੇ ਸੋਚ ਹੀ ਰਿਹਾ ਸੀ ਕਿ ਬਲਾਇਤ ਵਿੱਚ ਇੱਕ ਖਬਰ ਪੁੱਜੀ ਕਿ ਦੇਸੀ ਸਿਪਾਹੀਆਂ ਨੇ ਲਖਨਊ, ਮੇਰਠ ਅਤੇ ਦਿੱਲੀ ਵਿੱਚ ਬੜੇ ਥਾਵਾਂ ਤੇ ਗਦਰ ਮਚਾ ਦਿੱਤਾ ਹੈ। ਅੰਗਰੇਜ਼ੀ ਹਕੂਮਤ ਉਸ ਨੂੰ ਦਬਾਉਣ ਵਿੱਚ ਉਲਝੀ ਹੋਈ ਹੈ। ਇਸ ਲਈ ਮਹਾਰਾਜਾ ਨੇ ਚਿੱਠੀ ਲਿਖਣ ਵਾਲਾ ਆਪਣਾ ਵਿਚਾਰ ਕੁਝ ਸਮੇਂ ਲਈ ਤਿਆਗ ਕਰ ਦਿੱਤਾ ਅਤੇ ਮਹਾਰਾਜੇ ਨੇ ਆਪਣੇ ਮਨ ਦੇ ਅਰਮਾਨਾਂ ਨੂੰ ਦਬਾਉਣ ਵਾਸਤੇ ਆਪਣੇ ਆਪ ਨੂੰ ਮਨ ਸਮਝਾ ਲਿਆ, ਕਹਿ ਸਕਦੇ ਹਾਂ। ਨਵੰਬਰ 1856 ਈਸਵੀ ਵਿੱਚ ਕਿਸੇ ਨੇ Maharani Jind Kaur ਦੇ ਨਾਂ ਉੱਤੇ ਇੱਕ ਚਿੱਠੀ ਨੇਪਾਲ ਭੇਜੀ, ਜਿਸ ਵਿੱਚ ਭੇਜਣ ਵਾਲੇ ਨੇ ਉਹ ਚਿੱਠੀ ਦਲੀਪ ਸਿੰਘ ਦੇ ਨਾਂ ਹੇਠ ਭੇਜੀ। ਇਹ ਚਿੱਠੀ ਨੇਪਾਲ ਦਰਬਾਰ ਵਿੱਚ ਫੜੀ ਗਈ, ਕਿਉਂਕਿ ਹਰ ਇੱਕ ਚਿੱਠੀ ਪੱਥਰ ਨੇਪਾਲ ਨਰੇਸ਼ ਦੇ ਰਾਹੀਂ ਦਰਬਾਰ ਵਿੱਚ ਦਾਖਲ ਹੋ ਸਕਦਾ ਸੀ। ਇਹ ਚਿੱਠੀ ਹਿੰਦ ਸਰਕਾਰ ਪਾਸ ਨੇਪਾਲ ਨਰੇਸ਼ ਨੇ ਪਹੁੰਚਦੀ ਕਰ ਦਿੱਤੀ। ਹਿੰਦ ਸਰਕਾਰ ਨੇ ਇਸ ਚਿੱਠੀ ਨੂੰ ਬਲੈਤ ਕੋਰਟ ਆਫ ਡਾਇਰੈਕਟਰਜ਼ ਪਾਸ ਭੇਜ ਦਿੱਤਾ। ਇਸ ਦੀ ਸਾਰੀ ਛਾਣਬੀਣ ਕਰਨ ਪਿੱਛੋਂ ਇਹ ਸਾਹਮਣੇ ਆਈ ਗੱਲ ਕਿ ਇਹ ਚਿੱਠੀ ਫਰਜ਼ੀ ਸੀ, ਜੋ ਕਿਸੇ ਨੇ ਪੈਸੇ ਠੱਗਣ ਦੇ ਮਨਸੂਬੇ ਨਾਲ ਲਿਖੀ ਗਈ ਸੀ। ਇਸ ਚਿੱਠੀ ਵਾਲੀ ਘਟਨਾ ਦੇ ਪਿੱਛੋਂ Maharaja Dilip Singh ਦੇ ਦਿਲ ਵਿੱਚ ਆਪਣੀ ਮਾਤਾ ਦੇ ਪ੍ਰਤੀ ਬੜੀ ਚਿੰਤਾ ਲੱਗ ਗਈ। ਮਹਾਰਾਜਾ ਜਦੋਂ ਤੋਂ ਆਪਣੀ ਮਾਤਾ ਨਾਲੋਂ ਵਿਛੜਿਆ ਸੀ, ਉਸ ਸਮੇਂ ਤੋਂ ਹੀ ਅੰਗਰੇਜ਼ਾਂ ਨੇ ਨਾ ਤਾਂ ਉਸ ਨੂੰ ਆਪਣੀ ਮਾਤਾ ਨਾਲ ਸੰਪਰਕ ਕਰਨ ਦਿੱਤਾ ਗਿਆ, ਨਾ ਹੀ ਕਿਸੇ ਤਰ੍ਹਾਂ ਦਾ ਚਿੱਠੀ ਪੱਤਰ ਕਰਨ ਦਿੱਤਾ ਗਿਆ। 16 ਅਗਸਤ ਸਨ 1847 ਤੋਂ ਲੈ ਕੇ ਹੁਣ ਲਗਭਗ 10 ਸਾਲ ਦਾ ਸਮਾਂ ਬੀਤ ਚੁੱਕਾ ਸੀ। ਪਹਿਲੇ 2-3 ਮਹੀਨੇ ਹੀ ਕੁਝ ਚਿੱਠੀ ਪੱਤਰ ਹੋ ਸਕਿਆ, ਪਰ ਇਸ ਪਿੱਛੋਂ ਉਹਨਾਂ ਤੇ ਪ੍ਰੋਪਰ ਰੋਕ ਲੱਗ ਗਈ ਸੀ। ਉਹਨਾਂ ਨੂੰ ਕੋਈ ਵੀ ਚਿੱਠੀ ਪੱਤਰ ਕਰਨ ਦੀ ਆਗਿਆ ਨਹੀਂ ਸੀ। ਦਸੰਬਰ 1856 ਈਸਵੀ ਵਿੱਚ Maharaja Dilip Singh ਨੂੰ ਹਿੰਦੁਸਤਾਨ ਮੁੜਨ ਦੀ ਆਗਿਆ ਨਹੀਂ ਮਿਲੀ, ਪਰ ਉਸ ਨੂੰ ਯੂਰਪ ਦੇ ਦੇਸ਼ਾਂ ਦੀ ਸੈਰ ਕਰਨ ਦੀ ਖੁੱਲ੍ਹ ਦਿੱਤੀ ਗਈ ਸੀ।